ਸਪੈਦੇ ਵੇਚ ਕੇ ਫੋਰਚੂਨਰ ਤੇ ਜੇ ਲੈਣੀ ਆ ਸਿਆਰਾ ਗੱਡੀ, ਤਾਂ ਆਹ ਬਾਈ ਜਿਹੜੀ ਆਪਾਂ ਤੁਹਾਡੇ ਵਾਸਤੇ ਲੱਕੜ ਲੈ ਕੇ ਆ ਗਏ ਆ, ਇਹ ਵੇਚ ਕੇ ਤੁਸੀਂ ਸਿਆਰਾ ਗੱਡੀ ਇੱਕ ਸਕਿੰਟ 'ਚ ਬਾਈ ਬੁੱਕ ਕਰਾ ਸਕਦੇ ਆ, ਕਿਉਂਕਿ ਆਹ ਚੀਜ਼ ਦੇ ਬਾਈ ਪੱਤੇ ਵੀ ਵਿਕਦੇ ਆ, ਜੜਾਂ ਵੀ ਵਿਕਦੀਆਂ। ਇਹ ਕੋਈ ਮਜ਼ਾਕ ਨਹੀਂ ਫੌਜੀ ਸਾਹਿਬ, ਸਹੀ ਗੱਲ ਆ ਇਹ?
ਹਾਂਜੀ ਬਾਈ, ਇਹ ਪਪੂਲਰ ਹੈ ਬਾਈ ਜੀ, ਪਪੂਲਰ ਹੈ।
ਪਪੂਲਰ ਆ ਇਹ? ਬਾਹਲੀ ਦੇਖਭਾਲ ਤਾਂ ਨਹੀਂ ਕਰਨੀ ਪੈਂਦੀ ਇਹਦੀ?
ਬਿਲਕੁਲ ਨਹੀਂ ਬਾਈ ਜੀ।
ਤੇ ਕੀ ਇਹ ਬਾਈ ਹੈਗੀ ਵੈਰਾਈਟੀ ਕਿਹੜੀ ਕਿਹੜੀ ਆਦਾ ਬਾਈ? ਟਰੱਕਾਂ ਦੇ ਟਰੱਕ ਲਾਈ ਬੈਠਾ ਯਾਰ, ਕੀ?
ਇਹ ਬਾਈ ਜੀ ਵੈਰਾਈਟੀ ਆਪਣੇ ਕੋਲੇ ਹੈਗੀ ਆ G48 ਇਸ ਟਾਈਮ ਮੌਕੇ ਤੇ 109, 110 ਤੇ 112 ਜੀ।
ਹੂੰ ਹੂੰ 112। ਤੇ ਵਾਕਈ ਬਾਈ ਇਹਦੀ ਸਹੀ ਗੱਲ ਆ ਵੀ ਗੱਡੀ ਬੁੱਕ ਕਰਾ ਸਕਦੇ ਪਹਿਲਾਂ ਹੀ?
ਕਰਾ ਸਕਦੇ ਆ ਬਾਈ, ਕੋਈ ਦਿੱਕਤ ਨਹੀਂ, ਕਰਾ ਲਓ, ਕਰਾ ਲਓ, ਅੱਖਾਂ ਬੰਦ ਕਰੋ।
ਹੁਣ ਬੁੱਕ ਕਰਾ ਲਓ ਯਾਰ। ਤੇ ਕਿੰਨੇ ਸਾਲਾਂ 'ਚ ਆਪਾਂ ਪੈਸੇ ਕਢਾ ਕੇ ਦੇ ਦਾਂਗੇ?
4 ਤੋਂ 5 ਸਾਲਾਂ ਦੇ ਵਿੱਚ ਬਾਈ, ਕੋਈ ਵਿਆਜ ਨਹੀਂ ਬਾਈ।
ਕੋਈ ਬਾਹਲਾ ਵਿਆਜ ਨਹੀਂ ਪੈਂਦਾ। ਲੈ ਵੀ ਅੱਜ ਗੱਡੀ ਬੁੱਕ ਕਰਾ ਸਕਦੇ ਆ, ਤੇ 4 ਸਾਲਾਂ ਦੇ ਵਿੱਚ ਕਿੰਨੇ ਦਾ ਨਿਕਲਿਆ ਹੋਊਗਾ ਇਹ ਕਿੱਲੇ 'ਚੋਂ? ਘੱਟ ਤੋਂ ਘੱਟ ਦੱਸਣਾ, ਵੱਧ ਨਹੀਂ।
10 ਤੋਂ 12 ਲੱਖ ਦੀ ਅੱਜ ਪੱਲੇ ਆਮਦਨ ਪੈ ਰਹੀ ਆ ਬਾਈ ਜੀ, ਬਿਲਕੁਲ ਘੱਟ ਤੋਂ ਘੱਟ ਆ, ਬਾਕੀ ਤੁਹਾਡੀ ਮਿਹਨਤ ਹੈ।
ਇਹ ਘੱਟ ਤੋਂ ਘੱਟ ਆ, ਮਿਹਨਤ ਆ। ਤੇ ਕੋਈ ਸਾਂਭ ਸੰਭਾਲ ਦੀ ਬਾਹਲੀ ਤਾਂ ਨਹੀਂ?
ਹਾਂਜੀ, ਕੋਈ ਸਾਂਭ ਸੰਭਾਲ ਨਹੀਂ ਫਾਲਤੂ ਬਾਈ ਜੀ, ਇਹਦੇ ਚ 4-5 ਸਾਲ ਵਧੀਆ ਕਣਕ ਫਸਲ, ਸਾਰੀ ਫਸਲ ਆਪਾਂ ਲੈ ਸਕਦੇ ਹਾਂ।
ਕਿੰਨੇ ਫੁੱਟ ਤੇ ਲਾਵਾਂਗੇ ਇਹ ਆਪਾਂ?
ਆਪਾਂ ਜ਼ਿਆਦਾਤਰ ਲਾਵਾਂਗੇ 13-8 ਤੇ,
13-8 ਤੇ ਵਿੱਚ ਫਸਲ ਕਰ ਸਕਦੇ ਆ ਕੋਈ ਇਹਦੇ?
ਵਧੀਆ 5 ਸਾਲ ਕਣਕ ਹੋਊਗੀ।
ਅੱਛਾ, 5 ਸਾਲ ਕਣਕ, ਕੋਈ ਹੋਰ ਹਲਦੀ ਹੁਲਦੀ?
ਹਾਂ, ਹਲਦੀ ਵੀ ਕਰ ਸਕਦੇ ਆ, ਕਣਕ ਵੀ ਕਰਦੇ ਆ, ਸਬਜ਼ੀ ਵੀ ਕਰ ਸਕਦੇ ਆ।
ਅੱਛਾ, ਉਹ ਵੀ ਲਾ ਸਕਦੇ ਆ। ਕਿੱਥੋਂ ਮਿਲੂਗਾ ਬਾਈ ਇਹ?
ਮਲੋਟ ਰੋਡ ਬਾਈਪਾਸ ਅਬੋਹਰ ਤੋਂ ਫੌਜੀ ਨਰਸਰੀ ਅਬਲਿਕ Sidhu hitech nursery.
Sidhu hitech nursery ਤੋਂ।
ਹਾਂ,
ਲਓ ਬਾਈ, ਜੇ ਤੁਸੀਂ ਪੱਤੇ ਵੇਚਣੇ ਆ, ਜੜਾਂ ਵੇਚਣੇ, ਜਿਵੇਂ ਕਹਿੰਦੇ ਨੇ ਬਾਹਰਲੇ ਦੇਸ਼ਾਂ 'ਚ ਬਾਈ ਡਾਲਰ ਲੱਗਦੇ ਆ ਪੱਤਿਆਂ ਨੂੰ, ਉਹ ਡਾਲਰ ਤਾਂ ਹੁਣ ਪਤਾ ਨਹੀਂ, ਪਰ ਇੱਥੇ ਰੁਪਈਏ ਲੱਗਣਗੇ ਪੱਤਿਆਂ ਨੂੰ ਤੁਹਾਡੇ। ਤੇ ਕਰ ਲਓ, FD ਆ ਬਾਈ ਇਹ ਵੀ।
FD ਆ ਬਾਈ ਜੀ, ਇਹ FD ਆ ਬਾਈ ਜੀ, ਜਿੰਨੇ ਪੈਸੇ ਅੱਜ ਲਾਉਂਗੇ 100 ਗੁਣਾ ਮੋੜਾਂਗੇ ਅਸੀਂ 4 ਤੋਂ 5 ਸਾਲਾਂ 'ਚ।
ਇੱਕ ਗੱਲ ਹੋਰ ਆ, ਹੁਣ ਮੋਦੀ ਸਰਕਾਰ ਨੇ ਤਾਂ ਬਾਈ ਕੰਮ ਬੰਦ ਕਰੀ ਆਉਂਦੀ ਆ, 10 ਲੱਖ ਤੱਕ ਵੀ ਤੁਸੀਂ ਬੈਂਕ 'ਚੋਂ ਨਹੀਂ ਕਢਾ ਸਕਦੇ, ਕੰਮ ਖਤਮ ਹੋਇਆ ਪਿਆ।
ਨਹੀਂ ਕਢਾ ਸਕਦੇ।
ਐਫਡੀਆਂ ਵਾਹਣਾ 'ਚ ਫਿਕਸ ਕਰ ਲਓ ਆਪਦੀਆਂ, ਲਾ ਲਓ ਬਾਈ, ਤੇ ਕਰ ਲਿਓ ਸੰਪਰਕ ਫੌਜੀ ਨਰਸਰੀ, ਕੋਟ ਰੋਡ, ਅਬੋਹਰ। ਧੰਨਵਾਦ।